ਹਲਕਾ ਪੂਰਬੀ ਦੀ ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ ਵੱਲੋਂ ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਇੱਕ ਸੁਖਣਾ ਸੁੱਖੀ ਗਈ ਸੀ ਆਪਣੀ ਸਿਹਤ ਨੂੰ ਲੈ ਕੇ, ਤੇ ਜਦੋਂ ਉਹ ਬਿਲਕੁਲ ਠੀਕ ਠਾਕ ਹੋ ਗਏ ਹਨ ਤੇ ਉਹ ਗੁਰਦੁਆਰਾ ਕੋਠਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਏ ਤੇ ਨਾਲ ਹੀ ਉਹਨਾਂ ਨੇ ਇੱਥੇ ਗੁਰਦੁਆਰਾ ਕੋਠਾ ਸਾਹਿਬ ਲਈ ਸਟੀਲ ਦੇ ਭਾਂਡਿਆਂ ਦੀ ਸੇਵਾ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਾਰਡ ਨੰਬਰ 20 ਦੇ ਇੰਚਾਰਜ ਸੁਖਦੇਵ ਸਿੰਘ ਲਾਲੀ ਨੇ ਕਿਹਾ ਕਿ ਬਤੌਰ ਐਮਐਲਏ ਸਰਦਾਰ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਤੋਂ ਬਾਅਦ ਇਸੇ ਹਲਕੇ ਤੋਂ ਨੁਮਾਇੰਦਗੀ ਕਰਦੇ ਹੋਏ ਨਵਜੋਤ ਕੌਰ ਸਿੱਧੂ ਨੇ ਇਲਾਕੇ ਦੇ ਵਿਕਾਸ ਦੇ ਉਹ ਕੰਮ ਵੀ ਮੁਕੰਮਲ ਕਰਵਾਏ ਹਨ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਅਧੂਰੇ ਸਨ। ਇਸ ਲਈ ਨਵਜੋਤ ਕੌਰ ਸਿੱਧੂ ਲੋਕਾਂ ਦੇ ਚਹੇਤੇ ਬਣੇ ਹੋਏ ਹਨ।
ਸਤਿ ਸ੍ਰੀ ਅਕਾਲ। ਅੱਜ ਅਸੀਂ ਪਿੰਡ ਵੱਲਾ ਦੇ ਵਿੱਚ ਆਏ ਹਾਂ, ਜਿੱਥੇ ਕਿ ਹਲਕਾ ਪੂਰਬੀ ਦੇ ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ ਆਪਣੇ ਹਲਕੇ ਦੇ ਵਿੱਚ ਦੁਬਾਰਾ ਸਰਗਰਮ ਹੁੰਦੇ ਨਜ਼ਰ ਆਏ ਨੇ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਨਵਜੋਤ ਕੌਰ ਸਿੱਧੂ ਨੇ ਪਿੰਡ ਦੇ ਵਿੱਚ ਉਹ ਕੰਮ ਕਰਵਾ ਦਿੱਤੇ ਹਨ ਜਿਹੜੇ ਪਿਛਲੇ ਕਈ ਸਾਲਾਂ ਤੋਂ ਰੁਕੇ ਹੋਏ ਸਨ। ਤੇ ਅਸੀਂ ਅੱਜ ਗੱਲਬਾਤ ਕਰਦੇ ਹਾਂ ਇੱਥੋਂ ਦੇ ਕੌਂਸਲਰ ਦੀ ਸੀਟ ਲੜ ਚੁੱਕੇ ਉਮੀਦਵਾਰ ਸਰਦਾਰ ਸੁਖਦੇਵ ਸਿੰਘ ਲਾਲੀ ਜੀ ਨਾਲ, ਉਹ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਭਾਜੀ।
ਹਾਂਜੀ, ਮੈਂ ਜੀ ਸੁਖਦੇਵ ਸਿੰਘ ਸਹੋਤਾ ਲਾਲੀ, ਜਨਰਲ ਸਕੱਤਰ ਪੰਜਾਬ, ਵਾਰਡ ਨੰਬਰ 20 ਦੇ ਇੰਚਾਰਜ। ਸਾਡੇ ਇੱਥੇ ਨਵਜੋਤ ਕੌਰ ਸਿੱਧੂ ਜੀ ਅੱਜ ਮਿਤੀ 26/11/2025 ਨੂੰ ਆਏ ਇੱਥੇ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਧਰਤੀ ਆ। ਇਸ ਧਰਤੀ ਤੇ ਗੁਰੂ ਤੇਗ ਬਹਾਦਰ ਜੀ ਨੇ ਵੱਲਾ ਵਾਲਿਆਂ ਨੂੰ ਬਹੁਤ ਜ਼ਿਆਦਾ ਵਰ ਦਿੱਤੇ, ਵੱਲਾ ਗੁਰੂ ਦਾ ਗੱਲਾ ਤੇ ਅੰਬਰਸਰੀਏ ਅੰਦਰਸਰੀਏ। ਤੇ ਉਹਨਾਂ ਨੇ ਇੱਥੇ ਜਿਹੜਾ ਵੀ ਇੱਥੇ ਬਾਹਰੋਂ ਆਉਂਦਾ, ਇੱਥੇ ਸਾਡੇ ਪਿੰਡ 'ਚ ਬਾਹਰ ਦੇ ਲੋਕ ਆਉਂਦੇ ਆ, ਬਹੁਤ ਜ਼ਿਆਦਾ ਖੁਸ਼ਹਾਲ ਹੁੰਦੇ ਆ ਤੇ ਸਾਡੇ ਪਿੰਡ ਨਾਲੋਂ ਵੀ ਜ਼ਿਆਦਾ ਖੁਸ਼ਹਾਲ ਹੁੰਦੇ ਆ। ਇੱਥੇ ਅੱਜ ਮੈਡਮ ਜੀ ਨੇ ਅੱਜ ਤੋਂ ਕੁਝ ਚਿਰ ਪਹਿਲਾਂ ਭਾਂਡਿਆਂ ਦੀ ਸੇਵਾ ਵਾਸਤੇ ਬੇਨਤੀ ਕੀਤੀ ਸੀ ਵੀ ਉਹਨਾਂ ਦੀ ਤੰਦਰੁਸਤੀ ਵਾਸਤੇ। ਉਹ ਅੱਜ ਇੱਥੇ ਆਪਣੇ ਲੰਗਰ ਵਾਸਤੇ ਭਾਂਡਿਆਂ ਦੀ ਸੇਵਾ ਉਹਨਾਂ ਨੇ ਕੀਤੀ ਆ, ਭਾਂਡੇ ਲਿਆਂਦੇ ਆ ਗੁਰਦੁਆਰਾ ਸਾਹਿਬ ਇਹ, ਤੇ ਭਾਈ ਸਾਹਿਬ ਹੈੱਡ ਗ੍ਰੰਥੀ ਭਾਈ ਸਾਹਿਬ ਬਲਦੇਵ ਸਿੰਘ ਜੀ ਨੇ ਅਰਦਾਸ ਕੀਤੀ ਤੇ ਇਹਨਾਂ ਨੇ ਮਹਾਰਾਜ ਦੀ ਦੇਗ ਚੜ੍ਹਾਈ ਤੇ ਪ੍ਰਸ਼ਾਦ ਲਿਆ ਤੇ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ। ਤੇ ਮੈਂ ਆਸ ਕਰਦਾ ਹਾਂ ਵੀ ਆਪਣੇ ਪਿੰਡ ਵਾਸੀਆਂ ਵੱਲੋਂ ਵੀ ਆਉਂਦੀ 2027 ਦੀ ਇਲੈਕਸ਼ਨ ਨੂੰ ਤੇ ਆਪਾਂ ਕਾਂਗਰਸ ਪਾਰਟੀ ਨੂੰ, ਮੈਡਮ ਨਵਜੋਤ ਕੌਰ ਸਿੱਧੂ ਜੀ ਨੂੰ ਆਪਾਂ ਜਿਤਾਉਣਾ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣੀਆਂ। ਤੇ ਅੱਗੇ ਵੀ ਸਰਦਾਰ ਨਵਜੋਤ ਸਿੰਘ ਸਿੱਧੂ ਐਮਐਲਏ ਰਹੇ, ਮੰਤਰੀ ਰਹੇ, ਉਹਨਾਂ ਨੇ ਇਸ ਹਲਕੇ ਦਾ ਕੋਈ ਵੀ ਕੰਮ ਨਹੀਂ ਰਹਿਣ ਦਿੱਤਾ ਤਾਂ ਕਿ ਉਹਨਾਂ ਨੂੰ ਕੋਈ ਉਲਾਂਭਾ ਮਿਲ ਸਕੇ। ਇੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਕੰਮ ਨਹੀਂ ਕੀਤਾ। ਸਾਡੇ ਇੱਥੇ ਸੀਵਰੇਜ, ਵਾਟਰ ਸਪਲਾਈ, ਸਟਰੀਟ ਲਾਈਟਾਂ ਕੀ, ਜੋ ਵੀ ਸੜਕਾਂ ਦੇ ਕੰਮ ਹੀ ਉਹਨਾਂ ਨੇ ਕਰਾਏ ਇੱਥੇ ਹਲਕੇ ਦੇ ਵਿੱਚ। ਹੁਣ ਕੌਂਸਲ ਦੀਆਂ ਇਲੈਕਸ਼ਨਾਂ ਹੋਈਆਂ, ਅਜੇ ਤੱਕ ਕਿਸੇ ਨੇ ਨਹੀਂ ਕਿਹਾ ਵੀ ਸਾਡੀ ਕੋਈ ਗਲੀ ਰਹਿੰਦੀ ਆ। ਆਪਣੇ ਮਹਾਰਾਜ ਦੀ ਸੇਵਾ ਕਰਕੇ ਗਏ ਆ ਤੇ ਮਹਾਰਾਜ ਉਹਨਾਂ ਦੀ ਤੰਦਰੁਸਤੀ ਤੇ ਸਿੱਧੂ ਸਾਹਿਬ ਦੀ ਤੰਦਰੁਸਤੀ ਬਖਸ਼ਣ, ਤੇ ਮੈਂ ਤੇ ਇਹੋ ਅਰਦਾਸ ਕਰਦਾ ਵੀ ਉਹਨਾਂ ਦੀ ਸਿਹਤ ਠੀਕ ਰਹੇ ਤੇ ਆਪਣੇ ਕਾਮਯਾਬੀ ਹੋਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਸੁਖਦੇਵ ਸਿੰਘ ਲਾਲੀ, ਇੰਚਾਰਜ ਹਲਕਾ ਪੂਰਬੀ ਕਾਂਗਰਸ, ਜਿਨ੍ਹਾਂ ਨੇ ਕਿਹਾ ਹੈ ਕਿ ਨਵਜੋਤ ਕੌਰ ਸਿੱਧੂ, ਬੀਬੀ ਨਵਜੋਤ ਕੌਰ ਸਿੱਧੂ ਜਦੋਂ ਇਸ ਹਲਕੇ ਦੇ ਆਪਣਾ ਨੁਮਾਇੰਦਗੀ ਕਰਦੇ ਸਨ ਬਤੌਰ ਐਮਐਲਏ, ਤੇ ਉਸ ਤੋਂ ਪਹਿਲੋਂ ਉਹਨਾਂ ਦੇ ਪਤੀ ਸਰਦਾਰ ਨਵਜੋਤ ਸਿੰਘ ਸਿੱਧੂ ਵੀ ਇਸ ਹਲਕੇ ਤੋਂ ਨੁਮਾਇੰਦਗੀ ਕਰ ਚੁੱਕੇ ਹਨ। ਜੋ ਕੰਮ ਉਹਨਾਂ ਨੇ ਇੱਥੇ ਵਿਕਾਸ ਦੇ ਕਰਵਾਏ ਹਨ, ਉਹਨਾਂ ਦੀ ਮਿਸਾਲ ਕਿਧਰੇ ਵੀ ਨਹੀਂ ਮਿਲਦੀ। ਤੇ ਲਾਲੀ ਜੀ ਨੇ ਕਿਹਾ ਕਿ ਉਹਨਾਂ ਨੇ ਆਪਣੀ ਤੰਦਰੁਸਤੀ ਵਾਸਤੇ ਇੱਥੇ ਸੁਖਣਾ ਸੁੱਖੀ ਸੀ ਗੁਰਦੁਆਰਾ ਕੋਠਾ ਸਾਹਿਬ ਵਿਖੇ, ਤੇ ਉਹ ਹੁਣ ਤੰਦਰੁਸਤ ਹੋ ਗਏ ਨੇ, ਤੇ ਉਹ ਤੰਦਰੁਸਤੀ ਹੋਣ ਦੇ ਵਿੱਚ ਉਸ ਦੀ ਖੁਸ਼ੀ ਵਿੱਚ ਅੱਜ ਗੁਰਦੁਆਰਾ ਕੋਠਾ ਸਾਹਿਬ ਆਏ ਸਨ, ਤੇ ਜੋ ਭਾਂਡਿਆਂ ਦੀ ਉਹਨਾਂ ਸੇਵਾ ਸੁੱਖੀ ਸੀ, ਉਹ ਭਾਂਡੇ ਇੱਥੇ ਦੇ ਗਏ ਹਨ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।